ਨਮਸਕਾਰ, ਮੋਗਾ ਟੁਡੇ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸਾਥੀਓ, ਜੇਕਰ ਤੁਸੀਂ ਵੀ ਯੂਜ਼ ਕਰਦੇ ਹੋ ਮੋਬਾਈਲ ਤੇ ਮੋਬਾਈਲ ਦੇ ਉੱਪਰ ਇੰਟਰਨੈਟ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਅਹਿਮ ਹੈ, ਕਿਉਂਕਿ ਜਿਵੇਂ ਜਿਵੇਂ ਮੈਂ ਕਹੂੰਗਾ ਕਿ ਜਿਵੇਂ ਟੈਕਨੋਲੋਜੀ ਹਾਈਟੈਕ ਹੋ ਰਹੀ ਹੈ, ਉਵੇਂ ਜਿਹੜਾ ਕ੍ਰਾਈਮ ਵੀ ਹਾਈਟੈਕ ਹੋ ਰਿਹਾ ਹੈ। ਖਾਸ ਕਰ ਜੇ ਮੈਂ ਗੱਲ ਕਰਾਂ ਤਾਂ ਸਾਈਬਰ ਕ੍ਰਾਈਮ ਦੀ ਤੇ ਫੋਨਾਂ ਤੇ ਹੋਣ ਵਾਲੀ ਠੱਗੀ ਦੀ। ਇਸੇ ਲਈ ਸਾਡੇ ਨਾਲ ਅੱਜ ਮੌਜੂਦ ਨੇ ਸਾਈਬਰ ਸੈੱਲ ਮੋਗਾ ਦੇ ਇੰਚਾਰਜ ਅਰਸ਼ਪ੍ਰੀਤ ਕੌਰ ਗਰੇਵਾਲ, ਤੇ ਅਸੀਂ ਇਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਲੋਕ ਠੱਗੀ ਦੇ ਸ਼ਿਕਾਰ ਹੁੰਦੇ ਆ ਤੇ ਲੋਕਾਂ ਨੂੰ ਕੀ ਪ੍ਰੀਕਾਸ਼ਨ ਲੈਣੇ ਚਾਹੀਦੇ ਆ ਇਸ ਠੱਗੀ ਤੋਂ ਬਚਣ ਵਾਸਤੇ। ਮੈਡਮ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਮੋਗਾ ਟੁਡੇ ਨਿਊਜ਼ ਦੇ ਵਿੱਚ।
Thank you ਜੀ, thank you for having me.
ਤੇ ਮੈਡਮ, ਆਪਾਂ ਜੇਕਰ ਗੱਲ ਕਰੀਏ ਅ, ਮੋਗਾ ਪੁਲਿਸ ਦੀ ਤੇ ਜਿਹੜੀ ਫੋਨ ਤੇ ਠੱਗੀ ਹੋ ਰਹੀ ਹੈ, ਤੇ ਮੋਗਾ ਪੁਲਿਸ ਉਸ ਨੂੰ ਲੈ ਕੇ ਕਿੰਨੀ ਕੁ ਸੰਜੀਦਾ ਹੈ ਤੇ ਆਪਣੀ ਪਬਲਿਕ ਨੂੰ ਬਚਾਉਣ ਵਾਸਤੇ ਕੀ ਸਟੈਪ ਚੱਕੇ ਜਾ ਰਹੇ ਨੇ?
ਜੀ, ਅ, ਜਿਹੜੀਆਂ ਫੋਨ ਕਾਲਸ ਦੇ ਉੱਤੇ ਜਿਹੜਾ ਫਰਾਡ ਹੋ ਰਿਹਾ, ਫਾਈਨੈਂਸ਼ੀਅਲ ਫਰਾਡ ਹੋ ਰਿਹਾ, ਉਹਦੇ ਅੰਦਰ ਦੀ ਐਸਐਸਪੀ ਸਰ ਮੋਗਾ ਸ਼੍ਰੀ ਵਿਵੇਕ ਸੋਨੀ ਸਰ, ਇਹਨਾਂ ਦੀਆਂ ਸਟ੍ਰਿਕਟ ਗਾਈਡਲਾਈਨਸ ਹੈਗੀਆਂ ਨੇ to register the F I Rs. So far we have registered around nine F I Rs.
ਸਾਡੇ ਦਰਸ਼ਕ ਜਾਣਨਾ ਚਾਹੁੰਦੇ ਆ ਕਿ ਕਿਸ ਤਰ੍ਹਾਂ ਦੀ ਠੱਗੀ ਜਿਹੜੀ ਹੈ ਫੋਨ ਦੇ ਉੱਪਰ ਹੁੰਦੀ ਹੈ ਜੀ।
ਬਹੁਤ ਤਰ੍ਹਾਂ ਦੀ ਅ, ਠੱਗੀ ਅੱਜ ਕੱਲ੍ਹ ਫੋਨ ਦੇ ਉੱਤੇ ਹੋ ਰਹੀ ਹੈ। ਤਾਂ ਤੁਹਾਨੂੰ ਫੋਨ ਕਾਲਸ ਆਉਣਗੀਆਂ ਰੈਂਡਮਲੀ ਕਿਸੇ ਵੀ ਟਾਈਮ ਤੇ ਦਿਨ ਦੇ ਵਿੱਚ ਕਿ ਪਹਿਲੀ ਪਹਿਲੀ ਤਰ੍ਹਾਂ ਦੀ ਆਪਾਂ ਉਹਨੂੰ ਸਟੈਪਸ ਦੇ ਅੰਦਰ ਮੈਂ ਐਕਸਪਲੇਨ ਕਰ ਦਿੰਦੀ ਹਾਂ। ਪਹਿਲੀ ਹੁੰਦੀ ਹੈ ਕਿ ਤੁਹਾਨੂੰ ਕਾਲ ਆਉਂਦੀ ਹੈ, ਹ- ਤੁਹਾਡਾ ਮੁੰਡਾ ਕਿੱਥੇ ਹੈ ਜੀ, ਅਸੀਂ ਅਮ, ਚ- ਚੰਡੀਗੜ੍ਹ ਪੁਲਿਸ ਤੋਂ ਬੋਲ ਰਹੇ ਹਾਂ ਜਾਂ ਕੋਈ ਪੁਲਿਸ ਆਫੀਸਰ ਬੋਲ ਰਿਹਾ, ਤੁਹਾਡਾ ਮੁੰਡਾ ਅਸੀਂ ਡਰੱਗ ਦੇ ਵਿੱਚ ਫੜ ਲਿਆ, ਗੱਡੀ 'ਚ ਜਾ ਰਿਹਾ ਸੀ, ਗੱਡੀ 'ਚੋਂ ਡਰੱਗਸ ਮਿਲੇ, ਸਾਨੂੰ ਲੱਗ ਰਿਹਾ ਉਹ ਇਨੋਸੈਂਟ ਹੈਗਾ, ਜੇ ਤੁਸੀਂ ਬਚਾਅ ਕਰਾਉਣਾ ਹੈ ਤਾਂ ਇੰਨੇ ਲੱਖ ਰੁਪਈਆ, they tell you some amount specifically. ਤੁਹਾਡੀ ਗੱਲਬਾਤ ਸੁਣ ਕੇ ਤੁਹਾਡੇ ਨਾਲ ਨੈਗੋਸ਼ੀਏਟ ਵੀ ਕਰ ਲੈਣਗੇ ਐਂਡ ਤੁਸੀਂ ਇੰਨਾ ਕੁ ਉਹਨਾਂ ਦੀਆਂ ਗੱਲਾਂ 'ਚ ਆ ਜਾਂਦੇ ਹੋ ਵੀ ਤੁਹਾਡਾ ਮੁੰਡਾ ਕਿਤੇ ਪੜ੍ਹਨ ਗਿਆ ਹੁੰਦਾ ਜਾਂ ਮਾਰਨਿੰਗ ਵਾਕ ਤੇ ਗਿਆ ਹੁੰਦਾ, if the call is early in the morning, ਤੇ ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਹੀ is really stuck, ਤੇ ਆਪਾਂ ਬਿਨਾਂ ਉਹਨਾਂ ਤੋਂ ਕਨਫਰਮ ਕਰੇ ਆਪਣੇ ਬੱਚੇ ਤੋਂ ਤੁਸੀਂ ਟ੍ਰਾਂਜੈਕਸ਼ਨ ਕਰ ਦਿੰਦੇ ਹੋ। ਤਾਂ it has happened ਪਹਿਲਾਂ, ਪਿੱਛੇ ਜੇ ਕਾਫੀ ਕੇਸਿਸ ਇਦਾਂ ਦੇ ਆਏ ਹੈਗੇ ਆ ਕਿ ਪੁਲਿਸ ਆਫੀਸਰ ਬਣ ਕੇ, ਈਵਨ ਕੋਈ ਐਸਪੀ, ਐਸਐਸਪੀ ਰੈਂਕ ਦੇ ਆਫੀਸ਼ੀਅਲਸ ਬਣ ਕੇ ਵੀ they give you a call. And ਇਹਦੇ ਅੰਦਰ ਤੁਹਾਨੂੰ ਮਤਲਬ ਪਹਿਲਾਂ ਤਾਂ ਇਹਨੂੰ ਕਨਫਰਮ ਕਰ ਲਓ। ਪਹਿਲੀ ਗੱਲ ਤਾਂ no police officer will call you like this, ਇੱਦਾਂ ਤੁਹਾਨੂੰ ਕੋਈ ਵੀ ਫੋਨ ਨਹੀਂ ਕਰੂਗਾ ਤੇ ਅ, ਕਦੇ ਵੀ ਇਹ ਟ੍ਰਾਂਜੈਕਸ਼ਨ ਡਾਇਰੈਕਟਲੀ ਨਾ ਕਰੋ। ਇਮੀਡੀਏਟ ਟ੍ਰਾਂਜੈਕਸ਼ਨ ਕਰ ਦਿੱਤੀ ਜਾਂਦੀ ਹੈ, ਕਿਸੇ ਦਾ ਦੋ ਲੱਖ ਚਲਾ ਗਿਆ, ਤਿੰਨ ਲੱਖ ਚਲਾ ਗਿਆ। ਇਦਾਂ ਦੇ ਸਾਡੇ ਕੋਲ ਕਾਫੀ ਵਿਕਟਿਮਸ ਆਉਂਦੇ ਹੈਗੇ ਆ। ਇਸ ਤੋਂ ਬਾਅਦ ਜੀ ਫੋਨ ਕਾਲ ਹੋਰ ਆਉਂਦੀ ਹੈਗੀ ਹੈ, ਇੱਕ ਅ, ਇੱਕ ਆਉਂਦੀ ਹੈ ਵੀ ਅਸੀਂ ਕਸਟਮ ਤੋਂ ਬੋਲ ਰਹੇ ਹਾਂ, ਤੁਹਾਡਾ ਪਾਰਸਲ ਆਉਣਾ ਸੀ ਜੀ, ਅਸੀਂ ਇੱਥੇ ਵਿਦਹੋਲਡ ਕਰ ਲਿਆ, ਅ, ਜੇ ਤੁਸੀਂ ਇਹਦੇ ਇੰਨੀ ਪੇਮੈਂਟ ਕਰ ਦੋਗੇ ਤਾਂ ਅਸੀਂ ਉਹਨੂੰ ਕਲੀਅਰ ਕਰ ਦਾਂਗੇ, otherwise F I R will be initiated against you. ਹੁਣ ਨਾ ਤਾਂ ਤੁਹਾਡਾ ਕੋਈ ਪਾਰਸਲ ਡਿਊ ਹੁੰਦਾ ਹੈ, ਇਨ ਮੈਨੀ ਕੇਸਿਸ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਇੱਦਾਂ ਦਾ, ਤੁਸੀਂ ਕੋਈ ਕੋਰੀਅਰ ਮੰਗਾਇਆ ਹੋਊਗਾ ਤਾਂ ਹੀ ਕੋਈ ਕੋਰੀਅਰ ਆਊਗਾ ਨਾ, ਬਟ ਸਟਿਲ ਤੁਸੀਂ ਅ, ਜਿਹੜੇ ਹੈਗੇ ਆ ਵਿਕਟਮਸ ਇਸ ਦਾ ਸ਼ਿਕਾਰ ਹੋ ਜਾਂਦੇ ਆ। ਐਂਡ ਇਸ ਤਰ੍ਹਾਂ ਪਿੱਛੇ ਜੇ ਇੱਕ ਅਰਾਊਂਡ ਅਠਾਈ ਲੱਖ ਰੁਪਈ ਇੱਕ ਲੜਕੀ ਨੇ ਆਪਦੇ ਅਕਾਊਂਟ ਚੋਂ ਟ੍ਰਾਂਸਫਰ ਕਰ ਦਿੱਤਾ ਸੀ, ਜਿਹਦੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਹੈ and we are investigating that case.
ਜੀ।
ਥਰਡ ਕੇਸ ਆਉਂਦਾ ਹੈ ਜੀ, ਦੇ ਕਾਲ ਅਪ, ਹਾਂਜੀ ਕੀ ਹਾਲ ਨੇ ਭੈਣ ਜੀ, ਠੀਕ ਹੋ? ਤੇ ਕੋਈ ਵੀ ਓਲਡ ਓਲਡ ਜਾਂ old age people get victim of this case. ਮੈਂ ਤੁਹਾਡਾ ਰਿਸ਼ਤੇਦਾਰ ਬੋਲਦਾ ਹਾਂ ਕੈਨੇਡਾ ਤੋਂ, ਪਛਾਣਿਆ ਤੁਸੀਂ? ਐਂਡ ਮੋਸਟਲੀ ਕੈਨੇਡਾ ਕਿਸੇ ਨਾ ਕਿਸੇ ਦਾ ਕੋਈ ਨਾ ਕੋਈ ਰਿਲੇਟਿਵ ਗਿਆ ਹੀ ਹੁੰਦਾ। ਤਾਂ ਵਟ ਦੇ do is ਕਿ ਮੈਂ ਤੁਹਾਡਾ ਰਿਲੇਟਿਵ ਬੋਲਦਾ, ਮੈਨੂੰ ਦਸ ਲੱਖ ਰੁਪਏ ਦੀ ਐਮਰਜੈਂਸੀ ਲੋੜ ਸੀ, ਤੁਸੀਂ ਮੈਨੂੰ ਪਾ ਦਿਓ, ਮੈਂ ਮੇਰਾ ਬੰਦਾ ਤੁਹਾਨੂੰ ਇੱਥੇ ਦਸ ਲੱਖ ਰੁਪਈਆ ਫੜਾ ਜਾਊਗਾ। ਜਾਂ ਫਿਰ ਅਦਰਵਾਈਜ਼ ਐਜ਼ ਅ ਹੈਲਪ ਮੰਗ ਲੈਂਦੇ ਵੀ ਅਸੀਂ ਤੁਹਾਨੂੰ ਬਾਅਦ 'ਚੋਂ ਵਾਪਸ ਕਰ ਦਾਂਗੇ। ਤੋ ਪੀਪਲ ਆਊਟ ਆਫ ਹੈਲਪ ਜਾਂ ਕਿਸੇ ਵੀ ਉਹਦੇ ਅੰਦਰ ਉਹ ਪੈਸੇ ਪਾ ਤਾਂ ਦਿੰਦੇ ਆ, ਬਟ ਉਹ ਨਾ ਤਾਂ ਕੋਈ ਰਿਲੇਟਿਵ ਹੁੰਦਾ ਅਤੇ ਨਾ ਉਹ ਕਾਲ ਕੋਈ ਵੈਰੀਫਾਈਡ ਹੁੰਦੀ ਹੈ। ਬਾਹਰੋਂ ਕਾਲ ਆਉਂਦੀ ਹੈ ਪਲੱਸ ਵਨ ਵਾਲੇ ਨੰਬਰਸ ਤੋਂ ਐਂਡ ਉਹ ਕਾਲ ਦੇ ਉੱਤੇ ਆਪਾਂ ਇੱਕ ਵਾਰੀ ਟ੍ਰਾਂਜੈਕਸ਼ਨ ਕਰ ਦਿੰਦੇ ਹਾਂ ਐਂਡ ਉਸ ਤੋਂ ਬਾਅਦ ਆਪਣੇ ਪੈਸੇ ਫਿਰ ਮਤਲਬ ਫਰੋਡ ਆਪਣੇ ਨਾਲ ਹੋ ਜਾਂਦਾ। ਸੋ ਇਹਨਾਂ ਤਿੰਨ ਤਿੰਨ ਚਾਰ ਤਿੰਨਾਂ ਤਰ੍ਹਾਂ ਦੀਆਂ ਕਾਲਸ ਤੋਂ ਪਲੀਜ਼ ਧਿਆਨ ਨਾਲ ਰਹੋ। ਜੇ ਇੱਦਾਂ ਦਾ ਕੁਝ ਹੋ ਵੀ ਜਾਂਦਾ ਹੈ ਤਾਂ ਇਮੀਡੀਏਟਲੀ ਵਨ ਨਾਈਨ ਥ੍ਰੀ ਜ਼ੀਰੋ 'ਤੇ ਕਾਲ ਕਰੋ, ਤਾਂ ਜੋ ਤੁਹਾਡੀਆਂ ਟ੍ਰਾਂਜੈਕਸ਼ਨ ਜੇ ਔਨ the ਵੇ ਨੇ, ਕਿਸੇ ਇੰਟਰਮੀਡੀਏਰੀ ਕੋਲ ਹੈਗੀਆਂ ਨੇ, ਤਾਂ ਉਹ ਉੱਥੇ ਹੀ ਬਲੋਕ ਹੋ ਜਾਣ। ਅਤੇ ਸਭ ਤੋਂ ਪਹਿਲਾਂ ਤਾਂ ਪ੍ਰੀਵੈਂਟ ਹੀ ਕਰੋ ਵੀ ਜੇ ਕੋਈ ਕਾਲ ਆਉਂਦੀ ਹੈ ਤਾਂ ਉਹਨੂੰ ਇੱਕ ਵਾਰੀ ਤਾਂ ਡਿਸਕਨੈਕਟ ਕਰਕੇ ਟਰਾਈ ਟੂ ਵੈਰੀਫਾਈ। ਤੁਹਾਡੇ ਰਿਲੇਟਿਵਸ ਦੇ ਅੱਗੇ ਕੋਈ ਰਿਲੇਟਿਵ ਇੰਡੀਆ ਹੋਣਗੇ, ਜੇ ਅਬਰੋਡ ਨਹੀਂ ਹੋਣਗੇ, ਉਹਨਾਂ ਨਾਲ ਤੁਸੀਂ ਗੱਲ ਕਰਕੇ ਦੇਖੋ ਵੀ if it is true or not. ਇਹ ਹੈ।
ਮੈਡਮ, ਇਹ ਤਾਂ ਗੱਲ ਹੋ ਗਈ ਕਿ ਕਿਸ ਤਰ੍ਹਾਂ ਦੀ ਕਾਲਸ ਆਉਂਦੀਆਂ, ਤੇ ਆਪਾਂ ਫਿਰ ਵੀ ਪਬਲਿਕ ਨੂੰ ਕੀ ਕਵਾਂਗੇ, ਅ, ਜਾਂ ਤੁਸੀਂ ਨੰਬਰ ਦਿੱਤਾ ਇੱਕ ਨੌਂ ਤਿੰਨ ਜ਼ੀਰੋ, ਤੇ ਇਹ ਕਿੰਨੀ ਦੇਰ ਦੇ ਵਿੱਚ ਵਿੱਚ ਬੈਟਰ ਹੈ ਕਿ ਜੇ ਕੰਪਲੇਨੈਂਟ ਆਪਣੀ ਲੌਜ ਕਰਾ ਦੇ?
As soon as possible ਜੀ, as soon as possible. Don't wait for two days. If it is Saturday, Sunday also, ਇੱਕ ਦੋ ਕੇਸਿਸ ਇਦਾਂ ਦੇ ਹੋਏ ਆ, ਮੈਮ ਸੈਟਰਡੇ ਸੰਡੇ ਸੀ, ਸਾਨੂੰ ਲੱਗਿਆ ਪੁਲਿਸ ਆਫਿਸ ਛੁੱਟੀ ਹੋਊਗੀ, ਬਟ ਵਨ ਨਾਈਨ ਥ੍ਰੀ ਜ਼ੀਰੋ ਤੇ ਤੁਸੀਂ ਜਦੋਂ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਨਾਲ ਫਰਾਡ ਕਮਿਟ ਹੋਇਆ, ਤੁਸੀਂ ਇਮੀਡੀਏਟਲੀ ਕਾਲ ਕਰੋ। ਇਹਦੇ ਨਾਲ ਕੀ ਹੁੰਦਾ ਹੈ, ਕਈ ਵਾਰੀ ਅਸੀਂ ਚਾਰ ਚਾਰ ਲੱਖ ਰੁਪਈਆ ਵੀ ਫਰੀਜ਼ ਹੋਇਆ ਹੋਇਆ, ਪੰਜ ਪੰਜ ਲੱਖ ਵੀ ਵਿਕਟਿਮ ਦਾ ਰਿਫੰਡ ਕਰਵਾਇਆ ਹੈਗਾ ਉਹ ਕਿਸੇ ਨਾ ਕਿਸੇ ਬੈਂਕ ਅਕਾਊਂਟ 'ਚ, ਕਿਉਂਕਿ ਇਹ ਜਿਹੜੇ ਬੈਂਕ ਜਿਹੜੇ ਫਰਾਡ ਫਰਾਡ ਕਰਦੇ ਆ ਨਾ, they don't put the money in the same account. ਉਹ ਜਲਦੀ ਜਲਦੀ ਉਹ ਟ੍ਰਾਂਸਫਰ ਕਰਕੇ ਚਾਰ ਪੰਜ ਲੇਅਰਸ ਬਣਾ ਲੈਂਦੇ ਆ। ਤੋ ਵਨ ਨਾਈਨ ਥ੍ਰੀ ਜ਼ੀਰੋ ਬੇਸਿਕਲੀ ਜਿੱਥੇ ਜਿੱਥੇ ਉਹ ਮਨੀ ਨੂੰ ਫੋਲੋ ਕਰ ਦਿੰਦੇ ਆ, ਜਦ ਤੱਕ ਵਿਡਰਾਲ ਨਹੀਂ ਹੁੰਦਾ ਉਸ ਅਕਾਊਂਟ ਤੱਕ ਉਹ ਫਰੀਜ਼ ਕਰਵਾ ਦਿੰਦੇ ਆ ਉਦੋਂ। ਸੋ it's better ਕਿ ਤੁਸੀਂ ਇਮੀਡੀਏਟਲੀ ਜਦੋਂ ਤੁਹਾਨੂੰ ਪਤਾ ਲੱਗਦਾ ਹੈ, ਆਬਵੀਅਸਲੀ ਪਹਿਲਾਂ ਤਾਂ ਤੁਹਾਨੂੰ ਆਪ ਨੂੰ ਅਵੇਅਰਨੈਸ ਹੋਣੀ ਚਾਹੀਦੀ ਹੈ ਨਾ ਕਿ ਇੱਕ ਵਾਰੀ ਆਹ ਫਰਾਡ ਹੋ ਗਿਆ ਸਾਡੇ ਨਾਲ, don't wait for a day or two, immediately within hours ਜੇ ਤੁਸੀਂ ਕਰ ਦੋ ਤਾਂ ਉਹ ਤੁਹਾਡਾ ਅਮਾਊਂਟ ਜਿਹੜਾ ਹੈਗਾ ਉਹ ਅਸੀਂ ਤੁਹਾਨੂੰ ਵਾਪਸ ਦਵਾ ਸਕਦੇ ਹਾਂ।
ਤੇ ਮੈਡਮ, ਜਿਹੜਾ ਇੱਕ ਨੌਂ ਤਿੰਨ ਜ਼ੀਰੋ ਨੰਬਰ ਹੈ, ਇਹ ਚੌਵੀ ਬਾਈ ਸੱਤ ਅਵੇਲੇਬਲ ਹੈ, ਇਹ ਨੰਬਰ ਕਿੰਨਾ ਦਾ ਹੈ ਮੈਡਮ?
ਇਹ ਨੰਬਰ ਗਵਰਨਮੈਂਟ ਆਫ ਇੰਡੀਆ ਵੱਲੋਂ ਇਸ਼ੂ ਕੀਤਾ ਗਿਆ ਸੀਗਾ ਫॉर ਸਾਈਬਰ ਹੈਲਪਲਾਈਨ ਨੰਬਰ ਹੈਗਾ ਇਹ। ਓਵਰਆਲ ਇੰਡੀਆ ਦੇ ਅੰਦਰ ਇਹ ਚੱਲਦਾ ਹੈ। ਜਿਹੜੀ ਸਟੇਟ ਦਾ ਫਰਾਡ ਹੁੰਦਾ ਹੈ, ਉਹ ਸਟੇਟ ਦੇ ਅੰਦਰ ਫਿਰ ਇਹ ਆਪਣਾ ਮਤਲਬ officials are there, help desk ਬਣੇ ਹੋਏ ਆ, ਤਾਂ ਉੱਥੇ ਉਹ ਡੀਲ ਕਰਦੇ ਹੈਗੇ ਇਹਦੇ ਨਾਲ।
ਹੋਰ ਤੁਸੀਂ ਅ, ਸਾਈਬਰ ਠੱਗੀ ਤੋਂ ਬਚਣ ਵਾਸਤੇ ਆਮ ਲੋਕਾਂ ਨੂੰ ਤੁਸੀਂ ਕੀ ਅਪੀਲ, ਮੈਸੇਜ ਦੇਣਾ ਚਾਹੋਗੇ?
ਹੋਰ ਸਾਈਬਰ ਫਰਾਡ ਹੁਣ ਇੱਕ ਇਹ ਵੀ ਹੁੰਦਾ ਹੈ ਕਿ ਦੇ ਕਾਲ you up ਵੀ ਅਸੀਂ ਬੈਂਕ ਤੋਂ ਬੋਲਦੇ ਹਾਂ। ਇੱਦਾਂ ਦੀਆਂ ਕਾਲਸ ਸਾਨੂੰ ਈਵਨ ਪੁਲਿਸ ਅਫੀਸ਼ੀਅਲਸ ਨੂੰ ਵੀ ਕਿੰਨੀ ਵਾਰੀ ਆਈਆਂ ਨੇ ਕਿ ਅਸੀਂ we are from H D F C bank, and mostly ਇਹ ਕਾਲ ਸੰਡੇ ਨੂੰ ਵੀ ਆਉਂਦੀਆਂ ਨੇ। ਤਾਂ ਬੀ ਅਵੇਅਰ ਕਿ ਸੰਡੇ ਨੂੰ ਕੋਈ ਬੈਂਕ ਪਹਿਲਾਂ ਤਾਂ ਵਰਕਿੰਗ ਨਹੀਂ ਹੁੰਦਾ, ਐਂਡ ਨੋ ਬੈਂਕ ਅਫੀਸ਼ੀਅਲ ਜਾਂ ਕ੍ਰੈਡਿਟ ਕਾਰਡ ਲਈ ਜਾਂ ਕੋਈ ਵੀ ਤੁਹਾਨੂੰ ਕਿਸੇ ਕੋਈ ਵੀ ਮੋਬਾਈਲ ਫੋਨ 'ਤੇ ਤੁਹਾਨੂੰ ਕਨੈਕਟ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕਰੂਗਾ। So in case you get a call from over a mobile phone from bank people ਕਿ ਤੁਹਾਡਾ ਕ੍ਰੈਡਿਟ ਕਾਰਡ ਉਹ ਹੋਣ ਵਾਲਾ, ਐਕਸਪਾਇਰ ਹੋਣ ਵਾਲਾ, ਜੇ ਤੁਸੀਂ ਰੀਨਿਊ ਕਰਾਉਣਾ ਚਾਹੁੰਦੇ ਹੋ, ਜਾਂ ਫਿਰ ਤੁਹਾਡੇ ਬੈਂਕ ਦਾ ਕੁਝ ਡਿਟੇਲਸ ਮੰਗਦੇ ਹੈ, ਤੁਹਾਡਾ O T P, ਤੁਹਾਡੇ C V V numbers ਮੰਗਦੇ ਹੈ, kindly don't give it. No no bank official will ever ask you over a phone call. ਤੇ ਜਦੋਂ ਤੁਸੀਂ ਉਹ ਦੇ ਦਿੰਦੇ ਹੈਗੇ ਹੋ, ਫਿਰ ਤੁਹਾਡੇ ਅਕਾਊਂਟ 'ਚੋਂ ਟ੍ਰਾਂਜੈਕਸ਼ਨ ਸ਼ੁਰੂ ਹੋ ਜਾਂਦੀਆਂ ਨੇ। ਸੋ ਫਿਰ ਉਹ ਫਿਰ ਅੱਗੇ ਦੀ ਅੱਗੇ ਅ, ਫਿਰ ਅ, ਤੁਹਾਡੇ ਕੋਲ ਹੱਲ ਇਹੀ ਹੁੰਦਾ ਹੈ, ਜਦੋਂ ਫਰਾਡ ਹੋ ਹੀ ਜਾਂਦਾ ਹੈ, ਤੁਹਾਡੇ ਬੈਂਕ 'ਚੋਂ ਪੈਸੇ ਨਿਕਲੀ ਜਾਂਦੇ ਆ, ਤਾਂ ਇੱਕ ਨੌਂ ਤਿੰਨ ਜ਼ੀਰੋ ਤੇ ਇਮੀਡੀਏਟਲੀ ਕਾਲ ਕਰ ਲਓ। ਫਿਰ ਵੀ there is a possibility ਕਿ ਫਰੀਜ਼ ਹੋ ਜਾਵੇ। ਪਰ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗੀ, ਸਾਰਿਆਂ ਨੂੰ ਇਹੀ ਅਪੀਲ ਹੈਗੀ ਹੈ ਕਿ ਤੁਹਾਨੂੰ ਕੋਈ ਵੀ ਫੋਨ ਕਾਲ ਆਉਂਦਾ ਹੈ, ਬੀ it your relative, ਕੋਈ ਵੀ ਪੈਸਿਆਂ ਦੇ ਮੰਗਣ ਪ੍ਰਤੀ ਕਾਲ ਆਉਂਦੀ ਹੈ, ਤਾਂ ਪਲੀਜ਼ ਉਹਨੂੰ ਐਂਟਰਟੇਨ ਨਾ ਕੀਤਾ ਜਾਵੇ। ਥੋੜਾ ਕਾਮ ਡਾਊਨ ਹੋ ਕੇ ਉਹਦੇ ਬਾਰੇ ਸੋਚ ਕੇ ਫਿਰ ਅੱਗੇ ਉਹਨੂੰ ਇਹ 'ਤੇ ਉਹ 'ਤੇ ਐਕਸ਼ਨ ਲਿਆ ਜਾਵੇ। ਇੱਦਾਂ ਨਹੀਂ ਕਿ ਹਾਂ, ਤੁਹਾਡਾ ਮੁੰਡਾ ਫੜਿਆ ਜੀ ਤਾਂ ਆਪਾਂ ਪੈਸੇ ਟ੍ਰਾਂਸਫਰ ਕਰ ਦਈਏ। That is not fair enough. ਤੁਸੀਂ ਇੱਦਾਂ ਨਾ ਕਰੋ। ਉਦੋਂ ਬਾਅਦ ਫਿਰ ਕਿਉਂਕਿ you get victim ਤੇ ਫਿਰ ਸਾਈਬਰ ਫਰਾਡ, ਤੁਹਾਡਾ ਕਾਫੀ ਹਾਰਡ ਅਰਨ ਮਨੀ ਹੁੰਦੀ ਹੈ ਸਾਰਿਆਂ ਦੀ, ਤਾਂ ਉਹ ਫਿਰ you lose it.
ਸੋ ਸਾਥੀਓ, ਇਹ ਸਨ ਮੈਡਮ ਅਰਸ਼ਪ੍ਰੀਤ ਕੌਰ ਗਰੇਵਾਲ, ਜਿਹੜੇ ਕਿ ਸਾਈਬਰ ਸੈੱਲ ਮੋਗਾ ਦੇ ਇੰਚਾਰਜ ਨੇ ਇਸ ਵੇਲੇ ਤੇ ਵਧੀਆ ਭੂਮਿਕਾ ਨਿਭਾ ਰਹੇ ਨੇ, ਆਪਣੀ ਵਧੀਆ ਸੇਵਾਵਾਂ ਦੇ ਰਹੇ ਨੇ ਮਹਿਕਮੇ ਨੂੰ, ਲੋਕਾਂ ਵਾਸਤੇ ਵਧੀਆ ਕੰਮ ਕਰ ਰਹੇ ਨੇ। ਤੇ ਸਾਡੀ ਵੀ ਤੁਹਾਨੂੰ ਮੋਗਾ ਟੁਡੇ ਨਿਊਜ਼ ਵੱਲੋਂ ਇਹੀ ਅਪੀਲ ਹੈ, ਜਿਸ ਤਰ੍ਹਾਂ ਮੈਡਮ ਨੇ ਦੱਸਿਆ ਹੈ ਕਿ ਦੇਖੋ, ਇਹ ਕਾਲਸ ਜਿਹੜੀ ਫੇਕ ਕਾਲਸ ਹੈ, ਗਲਤ ਕਾਲਸ ਹੈ, ਇਹਨਾਂ ਦੇ ਆਉਣ ਦਾ ਸਿਲਸਿਲਾ ਖਤਮ ਨਹੀਂ ਹੋਣਾ, ਲੇਕਿਨ ਲੋੜ ਹੈ ਸਾਨੂੰ ਆਪ ਅਵੇਅਰ ਹੋਣ ਦੀ। ਤੇ ਜਦੋਂ ਵੀ ਤੁਹਾਨੂੰ ਕੋਈ ਅਜਿਹੀ ਕਾਲ ਆਉਂਦੀ ਹੈ, ਚਾਹੇ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਨਾਮ ਲੈ ਕੇ ਕਿ ਉਹਨੂੰ ਪੁਲਿਸ ਨੇ ਚੱਕ ਲਿਆ ਹੈ, ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ। ਸਭ ਤੋਂ ਪਹਿਲਾਂ ਉਸ ਕਾਲ ਨੂੰ ਵੈਰੀਫਾਈ ਕਰੋ, ਬ- ਬਜਾਏ ਕਿ ਆਪਾਂ ਆਪਣਾ ਆਪਾ ਖੋਈਏ ਤੇ ਉਹਨਾਂ ਦੇ ਕਹਿਣ ਤੇ ਦਿੱਤੇ ਹੋਏ ਅਕਾਊਂਟ ਨੰਬਰ ਦੇ ਵਿੱਚ ਆਪਾਂ ਪੈਸੇ ਪਾਈਏ, ਉਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਜਮ੍ਹਾਂ ਪੂੰਜੀ ਲੁਟਾ ਬੈਠੀਏ। ਤੇ ਬਿਲਕੁਲ ਪਹਿਲਾਂ ਉਸ ਕਾਲ ਦੀ ਜਿਹੜੀ ਜੈਨੂਇਨਟੀ ਹੈ ਉਹਨੂੰ ਵੈਰੀਫਾਈ ਕਰੋ ਤੇ ਉਸ ਤੋਂ ਬਾਅਦ ਹੀ ਜਿਹੜਾ ਆਪਣਾ ਅਗਲਾ ਕਦਮ ਚੱਕੋ। ਸਾਨੂੰ ਬਿਲਕੁਲ ਉਮੀਦ ਹੈ ਕਿ ਜਿਹੜੀ ਆ ਵੀਡੀਓ ਹੈ ਅ, ਤੁਹਾਨੂੰ ਆਮ ਖਬਰਾਂ ਤੋਂ ਹਟ ਕੇ ਤੁਹਾਡੇ ਲਈ ਇਹ ਫਾਇਦੇਮੰਦ ਸਾਬਿਤ ਹੋਏਗੀ। ਬਾਕੀ ਅ, ਸਾਡੀ ਸਾਡੇ ਵਿਊਅਰਸ ਨੂੰ ਇੱਕ ਅਪੀਲ ਹੈ ਕਿ ਜੇ ਤੁਹਾਡੀ ਅ, ਤੁਸੀਂ ਵੀ ਕਿਸੇ ਫਰਾਡ ਬਾਰੇ ਕੋਈ ਜਾਣਕਾਰੀ ਚਾਹੁੰਦੇ ਹੋ ਜਾਂ ਕੋਈ ਹੋਰ ਤੁਸੀਂ ਸਾਈਬਰ ਕ੍ਰਾਈਮ ਬਾਰੇ ਜਾਣਨਾ ਚਾਹੁੰਦੇ ਹੋ, ਤਾਂ ਸਾਨੂੰ ਥੱਲੇ ਦਿੱਤੇ ਗਏ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖੋ ਤੇ ਆਪਣੀ ਡਿਮਾਂਡ ਲਿਖੋ, ਤਾਂ ਕਿ ਅਗਲੀ ਜਿਹੜੀ ਤੁਹਾਡੀ ਨੈਕਸਟ ਵੀਡੀਓ ਹੈ ਅਸੀਂ ਤੁਹਾਨੂੰ ਉਸ ਸੰਬੰਧੀ ਬਣਾ ਕੇ ਦੇ ਸਕੀਏ, ਤਾਂ ਕਿ ਤੁਸੀਂ ਜਿਹੜਾ ਹੈ ਸਾਈਬਰ ਅ, ਜਿਹੜੇ ਠੱਗੀ ਦਾ ਸ਼ਿਕਾਰ ਹੋਣ ਤੋਂ ਬਚ ਸਕੋ। ਮੋਗਾ ਟੁਡੇ ਨਿਊਜ਼ ਲਈ ਸਹਿਯੋਗੀ ਅਸ਼ੋਕ ਮੋਰਿਆ ਦੇ ਨਾਲ munishjindal, ਮੋਗਾ।